ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਬੈਸਟ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਅੱਜ ਵੀ ਸਭ ਤੋਂ ਬੈਸਟ ਕਲੈਕਸ਼ਨ ਰਹੇਗੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹ ਜਿਹੜਾ ਫੈਬਰਿਕ ਹੋਏਗਾ ਚਿਨੌਨ ਸ਼ਿਫੋਨ ਦਾ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਰਡਰੀ ਰਹੇਗੀ। ਜਿਹੜੀ ਬਾਟਮ ਹੋਏਗੀ, ਪਲੇਨ ਕਰੇਪ ਦੀ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹ ਜਿਹੜੇ ਸੂਟ ਹੋਣਗੇ, ਢਾਈ ਢਾਈ ਮੀਟਰ ਦੀ ਕੱਟ ਮਿਲੇਗੀ। ਸ਼ਰਟ ਐਂਡ ਬਾਟਮ the combo ਹੋਏਗਾ। ਸ਼ਰਟ ਹੋਏਗੀ ਪਿਓਰ ਕਰੇਪ ਦੀ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਰਡਰੀ ਰਹੇਗੀ। ਬਾਟਮ ਪਿਓਰ ਕਰੇਪ ਦੀ ਪਲੇਨ ਬਾਟਮ ਹੋਏਗੀ। ਵਿਦਆਊਟ ਦੁਪੱਟਾ ਹੋਣਗੇ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਹੋਏਗਾ ਜੀ ਪਿਓਰ ਸ਼ਿਮਰ ਦਾ ਫੈਬਰਿਕ ਹੋਏਗਾ, ਮਲਟੀ ਕਲਰ ਦੀ ਇਸ ਦੇ ਉੱਪਰ ਐਮਬੋਰਡਰੀ ਰਹੇਗੀ, ਸੀਕੁਐਂਸ ਦਾ ਕੰਮ ਹੋਏਗਾ। ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਇਹ ਜਿਹੜਾ ਸ਼ਰਟ ਦਾ ਫੈਬਰਿਕ ਹੋਏਗਾ, ਪਿਓਰ ਮਲ ਚੰਦੇਰੀ ਦਾ ਹੋਏਗਾ। ਇਸ ਦੇ ਉੱਪਰ ਬਹੁਤ ਹੀ ਸੋਹਣਾ ਕੱਟ ਪੈਚ ਲਗਾ ਕੇ ਉਸ ਦੇ ਉੱਪਰ ਵਰਕ ਹੋਏਗਾ। ਜਿਹੜੀ ਬਾਟਮ ਹੋਏਗੀ, ਉਹ ਚਿਕਨਕਾਰੀ ਵਿੱਚ ਹੋਏਗੀ ਪਿਓਰ ਕਾਟਨ ਦੀ। ਜਿਹੜਾ ਦੁਪੱਟਾ ਹੋਏਗਾ, ਉਹ ਵੀ ਤੁਹਾਨੂੰ ਪਿਓਰ ਮਲ ਚੰਦੇਰੀ ਦਾ ਦੁਪੱਟਾ ਮਿਲੇਗਾ। ਉਸ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਹੋਏਗਾ। ਇਹ ਤਿੰਨੋਂ ਚੀਜ਼ਾਂ, ਸ਼ਰਟ ਐਂਡ ਬਾਟਮ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਮਿਲਣਗੇ। ਜਿਹੜਾ ਦੁਪੱਟਾ ਹੋਏਗਾ, ਉਹ ਵੀ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਹੀ ਮਿਲੇਗਾ। ਇਹ ਜਿਹੜੀ ਸ਼ਰਟ ਹੋਏਗੀ, ਪਿਓਰ ਮਲ ਚੰਦੇਰੀ ਦੀ ਹੋਏਗੀ। ਇਸ ਦੇ ਉੱਪਰ ਹੀ ਵਰਕ ਹੋਏਗਾ। ਜਿਹੜੀ ਬਾਟਮ ਹੋਏਗੀ, ਮਲ ਚੰਦੇਰੀ ਦੀ ਪਲੇਨ ਬਾਟਮ ਹੋਏਗੀ। ਨਾਲ ਜਿਹੜਾ ਦੁਪੱਟਾ ਹੋਏਗਾ, ਉਹ ਮਲ ਚੰਦੇਰੀ ਦਾ ਹੋਏਗਾ, ਉਸ ਦੇ ਉੱਪਰ ਵਰਕ ਹੋਏਗਾ। ਉਹ ਪਰ ਪੀਸ ਦੇ ਹਿਸਾਬ ਨਾਲ ਮਿਲੇਗਾ ਦੁਪੱਟਾ। ਜਿਹੜੀ ਸ਼ਰਟ ਬਾਟਮ ਤੁਹਾਨੂੰ ਪਰ ਮੀਟਰ ਦੇ ਹਿਸਾਬ ਨਾਲ ਮਿਲੇਗੀ ਤੇ ਇਹ ਜਿਹੜਾ ਦੁਪੱਟਾ ਹੋਏਗਾ, ਉਹ ਪਰ ਪੀਸ ਦਾ ਪ੍ਰਾਈਸ ਉੱਪਰ ਲੱਗਾ ਹੋਇਆ। ਇਹ ਜਿਹੜਾ ਸੂਟ ਹੋਏਗਾ, ਪਿਓਰ georgette ਦਾ ਹੋਏਗਾ। ਇਸ ਦੇ ਉੱਪਰ ਕੱਟ ਦਾ ਨਾ ਹੈਂਡ ਵਰਕ ਦਾ ਕੰਮ ਹੋਏਗਾ, ਸੀਕੁਐਂਸ ਦਾ ਕੰਮ ਹੋਏਗਾ। ਜਿਹੜੀ ਬਾਟਮ ਹੋਏਗੀ, ਪਿਓਰ ਪਲੇਨ ਵਿਸਕੋਸ ਕਰੇਪ ਦੀ ਪਲੇਨ ਬਾਟਮ ਹੋਏਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।